ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕਪੂਰ ਅਤੇ ਉਹਨਾਂ ਦੀ ਟੀਮ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਦਰਜਨਾਂ ਤੋਂ ਵੀ ਵੱਧ ਪੰਜਾਬ ਦੇ ਇੰਟਰ ਡਿਸਟ੍ਰਿਕਟ ਵਿੱਚ ਬਿਜਲੀ ਦੇ ਟਰਾਂਸਫਾਰਮ ਚੋਰੀ ਕਰਨ ਵਾਲੇ ਗੈਂਗ ਦੇ 4 ਮੈਂਬਰ ਨੂੰ ਕਾਬੂ ਕੀਤੇ ਹਨ। ਡੀਐਸਪੀ ਸ਼੍ਰੀ ਸਰਵਣ ਸਿੰਘ ਬੱਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ ਅਤੇ ਉਹਨਾਂ ਦੀ ਟੀਮ ਵੱਲੋਂ ਭਾਰੀ ਸੁਰੱਖਿਆ ਫੋਰਸ ਅਤੇ ਸਪੈਸ਼ਲ ਨਾਕਾਬੰਦੀ ਸਰਚ ਆਪਰੇਸ਼ਨ ਦੌਰਾਨ ਇੱਕ ਅਸ਼ੋਕਾ ਲੈਹਲੈਂਡ ਟਰੱਕ ਨੂੰ ਸਨੀ ਪੁੱਤਰ ਜੀਤ ਰਾਮ ਵਾਸੀ ਨੰਗਲ ਸ਼ਾਮਾ, ਮੋਜਿਸ ਮਸੀਹ ਉਰਫ ਬੱਲੀ ਪੁੱਤਰ ਤਰਸੇਮ ਮਸੀਹ ਵਾਸੀ ਸ਼ਾਮਪੁਰਾ, ਪਵਨ ਕੁਮਾਰ ਉਰਫ ਸਨੀ ਪੁੱਤਰ ਅਸੋਕ ਕੁਮਾਰ ਵਾਸੀ ਮੁਹੱਲਾ ਸੰਤਪੁਰਾ ਅਤੇ ਸ਼ਤਰੂਧਨ ਪਾਸਵਾਨ ਪੁੱਤਰ ਰਾਮਾ ਪਾਸਵਾਨ ਵਾਸੀ ਸਰਮਸਤੀਪੁਰ ਬਿਹਾਰ ਨੂੰ ਕਾਬੂ ਕਰਕੇ ਟਰੱਕ ਵਿੱਚੋਂ ਭਾਰੀ ਮਾਤਾਰਾ ਵਿੱਚ ਟਰਾਂਸਫਾਰਮਾਂ ਵਿੱਚੋਂ ਚੋਰੀ ਕੀਤਾ ਤੇਲ ਸਮੇਤ ਹੋਰ ਸਮਾਨ ਬਰਾਮਦ ਕਰਕੇ ਮੁਕੱਦਮਾ ਨੰਬਰ 63 ਮਿਤੀ 17 ਮਾਰਚ 2025 ਜੁਰਮ 303(2), 317(2), 111 ਬੀ.ਐਨ.ਐਸ. ਧਾਰਾ 07 ਜ਼ਰੂਰੀ ਵਸਤਾ ਐਕਟ 1955 ਥਾਣਾ ਫਿਲੌਰ ਦਰਜ ਰਜਿਸਟਰ ਕੀਤਾ ਗਿਆ ਹੈ। ਇੱਥੇ ਇਹ ਗੱਲ ਵੀ ਜ਼ਿਕਰਯੋਗ ਹੈ ਕਿ ਇਸ ਗਿਰੋਹ ਵੱਲੋਂ ਮਿਲ ਕੇ ਰਾਤ ਸਮੇਂ ਕਿਸਾਨਾਂ ਦੇ ਖੇਤਾਂ ਵਿੱਚ ਲੱਗੇ ਟਰਾਂਸਫਾਰਮਾਂ ਵਿੱਚੋਂ ਤੇਲ ਚੋਰੀ ਕੀਤਾ ਜਾਂਦਾ ਹੈ ਅਤੇ ਹੁਣ ਤੱਕ ਇਹਨਾਂ ਵੱਲੋਂ ਜ਼ਿਲ੍ਹਾ ਜਲੰਧਰ ਦੇ ਵੱਖ ਵੱਖ ਏਰੀਆ, ਜ਼ਿਲ੍ਹਾ ਲੁਧਿਆਣਾ, ਜ਼ਿਲ੍ਹਾ ਖੰਨਾ, ਜ਼ਿਲ੍ਹਾ ਨਵਾਂਸ਼ਹਿਰ ਅਤੇ ਪੰਜਾਬ ਦੇ ਹੋਰ ਵੱਖ ਵੱਖ ਸਥਾਨਾਂ ਤੋਂ ਕਈ ਟਰਾਂਸਫਾਰਮ ਤੇਲ ਚੋਰੀ ਦੀਆਂ ਦਰਜਨਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ, ਜੋ ਇਹਨਾਂ ਦੋਸ਼ੀਆਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲੌਰ ਤੋਂ Doaba news 24 shan ਲਈ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ, ਰਾਜਵਿੰਦਰ ਸਿੰਘ ਰਾਜਾ ਕੋਟਲੀ ਦੀ ਵਿਸ਼ੇਸ਼ ਰਿਪੋਰਟ।
ਜਿਹੜਾ ਇੱਕ ਚਾਰ ਮੈਂਬਰੀ ਗਰੋਹ ਫੜਿਆ ਜੀ, ਕੀ ਕੁਛ ਮਾਮਲਾ ਸਾਰਾ ਜੀ, ਕੀ ਕੁਛ ਰਿਕਵਰੀ?
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੁਰਮੀਤ ਸਿੰਘ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਉਸ ਸਮੇਂ ਸਫਲਤਾ ਮਿਲੀ ਜਿਸ ਸਮੇਂ ਇੰਸਪੈਕਟਰ ਸੰਜੀਵ ਕਪੂਰ ਐਸਐਚਓ ਫਿਲੌਰ ਅਤੇ ਉਸ ਦੀ ਟੀਮ ਚੌਂਕੀ ਇੰਚਾਰਜ ਲਸਾੜਾ ਵੱਲੋਂ ਸਪੈਸ਼ਲ ਨਾਕਾਬੰਦੀ ਦੌਰਾਨ ਚਾਰ ਜਿਹੜੇ ਅੰਤਰ ਜ਼ਿਲ੍ਹਾ ਜਿਹੜੇ ਗਰੋਹ ਸੀ, ਜਿਹਦੇ ਵਿੱਚ ਨਵਾਂ ਸ਼ਹਿਰ, ਖੰਨਾ, ਲੁਧਿਆਣਾ ਤੇ ਜਲੰਧਰ ਦੇ ਵਿੱਚ ਕਪੂਰਥਲਾ ਦੇ ਵਿੱਚ ਟਰਾਂਸਫਾਰਮਰਾਂ ਵਿੱਚੋਂ ਤੇਲ ਅਤੇ ਪਿੱਤਲ ਜਿਹੜੇ ਚੋਰੀ ਕਰਦੇ ਸੀ, ਉਸ ਗਰੋਹ ਨੂੰ ਕਾਬੂ ਕੀਤਾ ਹੈਗਾ। ਇਸ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਪਾਸੋਂ ਇੱਕ ਅਸੀਂ ਟਰੱਕ ਬਰਾਮਦ ਕੀਤਾ ਹੈਗਾ, ਜਿਹਦੇ ਵਿੱਚ ਇਹ ਟਰਾਂਸਪੋਰਟ ਦੇ ਵਿੱਚ ਲੈ ਕੇ ਜਾਂਦੇ ਸੀ। 1500 ਲੀਟਰ ਕਰੂਡ ਆਇਲ ਬਰਾਮਦ ਕੀਤਾ ਹੈਗਾ। ਇਸ ਤੋਂ ਇਲਾਵਾ ਜਿਹੜਾ ਇਹ ਦੋਸ਼ੀ ਆ, ਇਹ ਸਾਰੇ ਇਹਨਾਂ 'ਚ ਇੱਕ ਦੋਸ਼ੀ, ਮੇਨ ਦੋਸ਼ੀ ਜਿਹੜਾ ਉਹ ਪੀਓ ਵੀ ਹੈਗਾ। ਇਹਨਾਂ ਤੇ 8-8 ਮੁਕੱਦਮੇ ਆਲਰੇਡੀ ਜਿਹੜੇ ਤੇਲ ਚੋਰੀ ਦੇ ਜਿਹੜੇ ਸੀ, ਉਹ ਟਰਾਂਸਫਾਰਮਰ ਜਿਹੜੇ ਸੀ ਉਹਨਾਂ ਦੇ ਚੋਰੀ ਦੇ ਮੁਕੱਦਮੇ ਦਰਜ ਨੇ।
ਇਹ ਗਰੋਹ ਜਿਹੜਾ ਸੀ ਰਾਤ ਵੇਲੇ ਜਿਹੜਾ ਵਾਰਦਾਤਾਂ ਪਲਾਨ ਕਰਦਾ ਸੀ ਤੇ ਉੱਥੋਂ ਇਹ ਕਿਸਾਨ ਜਿਹੜੇ ਆ ਉਹਨਾਂ ਦਾ ਬੜਾ ਮਾਲੀ ਨੁਕਸਾਨ ਕਰਦੇ ਸਨ, ਬਿਜਲੀ ਬੋਰਡ ਮਹਿਕ ਡਿਪਾਰਟਮੈਂਟ ਦਾ ਵੀ ਮਾਲੀ ਨੁਕਸਾਨ ਕਰਦੇ ਸਨ। ਉੱਥੋਂ ਟਰਾਂਸਫਾਰਮਰ ਤੋਂ ਤੇਲ ਚੋਰੀ ਕਰਕੇ ਤੇ ਨਾਲ ਤਾਂਬਾ ਚੋਰੀ ਕਰਦੇ ਸਨ ਤੇ ਅੱਗੇ ਫਰਦਰ ਵੇਚ ਦਿੰਦੇ ਸਨ। ਇਹਦੇ ਵਿੱਚ ਅਸੀਂ ਮੇਨ 4 ਦੋਸ਼ੀ ਫੜ ਲਏ ਨੇ ਤੇ ਅੱਗੇ ਇਹਨਾਂ ਦੇ ਫਰਦਰ ਇਨਕਸ਼ਾਫ ਦੇ ਉੱਤੇ ਜਿਹੜੇ ਕੁਆੜੀਏ ਨੇ 3, ਉਹਨਾਂ ਨੂੰ ਵੀ ਅਸੀਂ ਰਾਉਂਡ ਅਪ ਕੀਤਾ ਹੈ।
ਸਰ, ਕੀ ਸ਼ਨਾਖਤ ਕੀ ਹੈ, ਰਿਕਵਰੀ ਕੀ ਕੁਛ ਹੈ ਜੀ ਇਹਨਾਂ ਦੀ?
ਇਹਨਾਂ ਕੋਲੋਂ ਅਸੀਂ ਇੱਕ ਟਰੱਕ ਜਿਹੜਾ ਉਹ ਰਿਕਵਰ ਕੀਤਾ ਹੈਗਾ ਅਸ਼ੋਕਾ ਲੇਲੈਂਡ ਤੇ 1500 ਲੀਟਰ ਜਿਹੜਾ ਉਹ ਤੇਲ ਬਰਾਮਦ ਕੀਤਾ ਹੈਗਾ। ਕੀਪ, ਰਬੜ ਦੀਆਂ ਪਾਈਪਾਂ, ਕੀਪ ਵਗੈਰਾ ਜਿਹੜੇ ਸੀ ਜਿਹਦਾ ਇਹ ਪਾਉਂਦੇ ਸੀ ਅੱਗੇ, ਉਹ ਸਾਰੇ ਜਿਹੜੇ ਸੰਦਾਂ ਨਾਲ ਇਹ ਟਰਾਂਸਫਾਰਮਰ ਨੂੰ ਖੋਲ੍ਹਦੇ ਸੀ, ਪਿੱਛੋਂ ਬੰਦ ਕਰਦੇ ਸੀ ਲਾਈਟ ਵਗੈਰਾ, ਉਹ ਸਾਰੇ ਬਰਾਮਦ ਕੀਤੇ ਨੇ।
ਸਰ, ਕਬਾੜੀ ਕਿਹੜੇ ਏਰੀਏ ਦੇ ਜੀ?
ਕਬਾੜੀਏ ਜਿਹੜੇ ਹੈਗੇ ਆ ਕੁਝ ਜਲੰਧਰ ਦੇ ਨੇ, ਕੁਝ ਲੋਕਲ ਨੇ ਤੇ ਹਜੇ ਇਹਨਾਂ ਦਾ ਅੱਜ ਪੁਲਿਸ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਫਰਦਰ ਹੋਰ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆਂਦੀ ਜਾਵੇਗੀ।
ਵਾਰਦਾਤ ਸਰ ਇੱਧਰ ਹੀ ਇਹ ਆਪਣੇ ਏਰੀਏ 'ਚ ਕੀਤੀਆਂ ਇਹਨਾਂ ਨੇ ਜਾਂ ਵੱਖ-ਵੱਖ ਜ਼ਿਲ੍ਹਿਆਂ 'ਚ ਕੀਤੀਆਂ ਜੀ?
ਇਹਨਾਂ ਨੇ ਵੱਖ-ਵੱਖ ਜ਼ਿਲ੍ਹਿਆਂ 'ਚ ਨਵਾਂ ਸ਼ਹਿਰ, ਖੰਨਾ, ਲੁਧਿਆਣਾ ਜਿਹੜੇ ਜ਼ਿਲ੍ਹੇ ਆ, ਇਹਨਾਂ ਦੇ ਵਿੱਚ ਵੀ ਇਹਨਾਂ ਨੇ ਜੇ ਵਾਰਦਾਤਾਂ ਕੀਤੀਆਂ ਨੇ।
ਪਹਿਲਾਂ ਸਾਰੇ ਜੀ ਇਹੀ ਚੋਰੀ ਦੇ ਮੁਕੱਦਮੇ ਆ ਜੀ, ਹੋਰ ਵੀ ਹੈਗੇ ਜੀ ਇਹਨਾਂ ਦੇ?
ਇਹਨਾਂ ਦੇ ਮੋਸਟਲੀ ਇਹ ਚੋਰੀ ਦਾ ਹੀ ਇੱਕ ਇਹ ਸ਼ੁਰੂ ਤੋਂ ਹੀ ਇਹ ਚੋਰੀ ਦਾ ਕੰਮ ਇਹੋ ਹੀ ਕਰਦੇ ਨੇ ਤੇ ਵਾਰਦਾਤੀ ਬੰਦੇ ਨੇ ਇਹ ਹਮੇਸ਼ਾ ਹੀ ਇਹੋ ਹੀ। ਇਹਨਾਂ ਦੇ ਵਿੱਚ 2023 ਦੇ ਵਿੱਚ ਬਹਿਰਾਮ ਦੇ ਵਿੱਚ ਵੀ ਆਲਰੇਡੀ ਇਹਨਾਂ ਤੇ ਮੁਕੱਦਮਾ ਦਰਜ ਹੈਗਾ, ਵੱਖ-ਵੱਖ ਥਾਣਿਆਂ 'ਚ ਮੁਕੱਦਮੇ ਦਰਜ ਨੇ ਤੇ ਇਹਨਾਂ ਨੂੰ ਇਹ ਐਰਕਾਂ ਅਸੀਂ 111 BNS, ਇਹ ਆਰਗੇਨਾਈਜ਼ ਕ੍ਰਾਈਮ ਕਰਦੇ ਨੇ ਸਲਾਹ ਕਰਕੇ ਤੇ ਇਹ ਜਿਹੜੀ ਵਾਰਦਾਤ ਚੋਰੀ ਦੇ ਇਲਜ਼ਾਮ ਦਿੰਦੇ ਨੇ, ਇਹਨਾਂ 'ਚ ਅਸੀਂ ਇਹ ਵਾਧਾ ਕੀਤਾ 111 BNS ਦਾ ਤੇ ਇਹ ਮਾੜੇ ਸਰ।
ਸਰ, ਜਿਹੜੀਆਂ ਫਿਲੌਰ ਏਰੀਆ ਦੀ ਕਿੰਨੀਆਂ ਵਾਰਦਾਤਾਂ ਮੰਨੇ ਸਰ, ਜਿਹੜੀਆਂ ਕਾਫੀ ਦੇਰ ਚਿਰ ਤੋਂ ਜਿਹੜੀਆਂ ਕਿਸਾਨਾਂ ਨੂੰ ਵੀ ਪਰੇਸ਼ਾਨ ਕੀਤਾ ਸੀ, ਇਹ ਫਿਲੌਰ ਏਰੀਆ ਦੀਆਂ ਕਿੰਨੀਆਂ ਵਾਰਦਾਤਾਂ ਮੰਨੇ ਸਰ?
ਇਹ ਕਰੀਬ ਸਾਡੇ ਹਜੇ ਤੱਕ ਸਾਡੇ ਕੋਲ 12 ਵਾਰਦਾਤਾਂ ਲੋਕਲ ਮੰਨ ਚੁੱਕੇ ਨੇ ਤੇ 10 ਵਾਰਦਾਤਾਂ ਇਹਨਾਂ ਨੇ ਬਾਹਰ ਮੰਨੀਆਂ ਨੇ ਤੇ ਫਰਦਰ ਹੁਣ ਪੁਲਿਸ ਰਿਮਾਂਡ ਦੇ ਵਿੱਚ ਇਹਨਾਂ ਕੋਲ ਹੋਰ ਵਾਰਦਾਤਾਂ ਕਲੀਅਰ ਕਰਾਂਗੇ ਅਸੀਂ।
ਸਰ, ਟਰੱਕ ਇਹਨਾਂ ਦਾ ਆਪਣਾ ਹੈ ਜੀ ਜਾਂ ਜੀ ਕਿਹਦਾ ਹੈ ਜੀ ਇਹਨਾਂ ਤੋਂ ਪਤਾ ਕੁਛ?
ਹਾਂਜੀ, ਟਰੱਕ ਇਹਨਾਂ ਦਾ ਆਪਣਾ ਹੈਗਾ ਜੀ। ਇਹਨਾਂ 'ਚ ਜਿਹੜਾ ਮੇਨ ਇਹਨਾਂ ਦਾ ਸਾਰਿਆਂ ਦੇ ਸਾਂਝੇ ਪੈਸੇ ਲਾ ਕੇ ਇਹਨਾਂ ਨੇ ਕਰਦੇ ਨੇ ਕੰਮ। ਪੈਸਿਆਂ ਦੀ ਵੰਡ ਜਿੱਦਾਂ ਚੋਰੀ ਕਰਦੇ ਨੇ ਤੇ ਉਸ ਤੋਂ ਬਾਅਦ ਜਦੋਂ ਇਹ ਪੈਸਿਆਂ ਦੀ ਵੰਡ ਜਿੱਦਾਂ 40-50 ਹਜ਼ਾਰ ਰੁਪਇਆ ਇਹਨਾਂ ਨੂੰ ਹਫ਼ਤੇ ਦੇ ਵਿੱਚ ਮਿਲਦਾ, ਉਹ 10-10 ਹਜ਼ਾਰ ਰੁਪਇਆ ਵੰਡ ਲੈਂਦੇ ਨੇ ਤੇ ਇਹ ਸਾਰਿਆਂ ਦਾ ਇਕੱਠਾ ਹੀ ਕੰਮ ਹੈ।
ਇਹਨਾਂ ਦਾ ਮੇਨ ਲੀਡਰ ਕੌਣ ਹੈ ਜੀ?
ਮੇਨ ਲੀਡਰ ਤੇ ਸਾਰੇ ਲੀਡਰ ਨੇ, ਪਰ ਅਮਿਤ ਮੁੰਡਾ ਹੈਗਾ ਜਿਹੜਾ, ਇਹ ਤਿੰਨ ਜਿਹੜੇ ਕਪੂਰਥਲੇ ਨੂੰ ਬਿਲੋਂਗ ਕਰਦੇ ਨੇ, ਇੱਕ ਜਲੰਧਰ ਨੂੰ ਬਿਲੋਂਗ ਕਰਦਾ ਜੀ।